ਸਤਿ ਸ੍ਰੀ ਅਕਾਲ ਦੋਸਤੋ, ਤੇ ਅੱਜ ਆਪਣਾ ਰਾਜਸਥਾਨ ਦਾ ਦੂਜਾ ਦਿਨ ਹੈਗਾ ਤੇ ਕੱਲ ਹਨੇਰਾ ਹੋ ਗਿਆ ਸੀ, ਵੀਡੀਓ ਘੱਟ ਬਣੀਆਂ, ਤੇ ਅੱਜ ਇੱਕ ਬਹੁਤ ਪਿਆਰੀ ਵੀਡੀਓ ਲੈ ਕੇ ਆਏ ਆ ਆਪਣੇ ਪੰਜਾਬੀ ਭਰਾਵਾਂ ਦੀ, ਆਪਣੇ ਸਿੱਖ ਭਰਾਵਾਂ ਦੀ, ਜਿਹੜੇ ਕਾਫੀ ਟਾਈਮ ਪਹਿਲਾਂ ਇੱਥੇ ਆ ਕੇ ਵਸ ਗਏ ਸੀ। ਇਹਨਾਂ ਦਾ ਪਿਛੋਕੜ ਕਿੱਥੋਂ ਆ, ਪਿਛਲਾ ਜ਼ਿਲ੍ਹਾ ਕਿਹੜਾ ਤੇ ਇੱਥੇ ਕਦੋਂ ਆਏ ਸੀ, ਤੇ ਐਡੀਆਂ ਵਧੀਆ ਜ਼ਮੀਨਾਂ ਹੈਗੀਆਂ ਆਪਣੇ, ਹਨਾ, ਪੰਜਾਬ ਵਾਲਾ ਸਿਸਟਮ ਹੀ ਹੁਣ ਮਾਹੌਲ ਬਣਿਆ ਪਿਆ ਇੱਥੇ। ਆਸੇ-ਪਾਸੇ ਤੁਸੀਂ ਦੇਖੋਗੇ ਸਰੋਂ ਵਗੈਰਾ ਖੜੀ ਹੈ, ਹਨਾ, ਨਰਮਾ ਬਹੁਤ ਵਧੀਆ ਹੁੰਦਾ। ਤੇ ਇਹ ਉਦੋਂ ਵੀ ਐਂ ਸੀਗਾ ਤੇ ਕੀ ਕੀ ਮੁਸ਼ਕਲਾਂ ਆਈਆਂ ਸੀ, ਕੱਲੀ ਕੱਲੀ ਗੱਲ ਆਪਾਂ ਅੱਜ ਗੱਲ ਕਰਾਂਗੇ। ਆਪਾਂ ਖੜੇ ਆ ਘੜਸਾਣਾ ਮੰਡੀ ਤੇ ਜ਼ਿਲ੍ਹਾ ਹੁਣ ਅਨੂਪਗੜ੍ਹ ਹੈ ਜੀ।
ਹਾਂ, ਹੁਣ ਅਨੂਪਗੜ੍ਹ ਹੈ, ਪਹਿਲਾਂ ਸ੍ਰੀ ਗੰਗਾਨਗਰ ਜ਼ਿਲ੍ਹਾ ਸੀਗਾ।
ਸਤਿ ਸ੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਤੇ ਆਪਣਾ ਨਾ ਜਿੱਥੇ ਆਪਾਂ ਖੜੇ ਆ ਕਿਹੜਾ ਪਿੰਡ ਆ ਇਹ ਤੇ ਕਿਹੜਾ ਤਹਿਸੀਲ ਪੈਂਦੀ ਹੈ, ਕਿਹੜਾ ਜ਼ਿਲ੍ਹਾ, ਉਹ ਸਾਰਾ ਦੱਸ ਦਿਓ ਜੀ।
ਇਹ ਜੀ ਫਿਲਹਾਲ ਪਹਿਲਾਂ ਜਦੋਂ ਬਜ਼ੁਰਗ ਆਏ ਸੀ ਉਦੋਂ ਤਾਂ ਗੰਗਾ ਗੰਗਾਨਗਰ ਜ਼ਿਲ੍ਹਾ ਸੀਗਾ, ਅਤੇ ਹੁਣ ਜੋ ਕਿ ਨਵਾਂ ਬਣਿਆ ਅਨੂਪਗੜ੍ਹ ਜ਼ਿਲ੍ਹਾ, ਤਹਿਸੀਲ ਘੜਸਾਣਾ ਹੈ।
ਹਾਂਜੀ। ਹੂੰ
ਜਮਾਂ ਆਪਾਂ ਘੜਸਾਣੇ ਦੇ ਵਿੱਚ ਹੀ ਖੜ੍ਹੇ ਹਾਂ, ਜਮਾਂ ਘੜਸਾਣਾ ਮੰਡੀ ਕਹਿ ਦਿੰਦੇ ਆ।
ਕੜ ਘੜਸਾਣਾ ਮੰਡੀ ਕਹਿ ਦਿੰਦੇ ਜੀ। ਹਾਂਜੀ,
ਇਹ ਇੱਕ ਪਹਿਲਾਂ ਕਸਬਾ ਸੀਗਾ, ਹੁਣ ਨਗਰਪਾਲਿਕਾ ਬਣ ਗਈ ਹੈ।
ਠੀਕ ਹੈ ਜੀ।
ਅਤੇ ਸਾਡੇ ਬਜ਼ੁਰਗ ਮੇਰੇ ਦਾਦਾ ਜੀ ਨੇ ਇਸ ਜ਼ਮੀਨ ਨੂੰ ਉੱਨੀ ਸੌ ਪਝੱਤਰ ਦੇ ਵਿੱਚ ਇਸ ਏਰੀਏ ਦੇ ਵਿੱਚ ਆਉਣ ਦਾ ਫੈਸਲਾ ਕੀਤਾ।
ਉੱਨੀ ਸੌ ਪਝੱਤਰ ਦੇ ਵਿੱਚ।
ਉੱਨੀ ਸੌ ਪਝੱਤਰ ਦੇ ਵਿੱਚ ਉਹਨਾਂ ਨੇ ਕੀ ਕੀ ਸਾਡੀ ਥੋੜ੍ਹੀ ਬਹੁਤ ਪਿੱਛੇ ਉਹ ਰਿਸ਼ਤੇਦਾਰੀ ਸੀਗੀ, ਉਹਨਾਂ ਕੋਲ ਇਹ ਜ਼ਮੀਨ ਸੀਗੀ।
ਠੀਕ ਹੈ ਜੀ, ਠੀਕ ਹੈ ਜੀ।
ਸਿਰਫ ਇੱਕ ਉੱਥੇ ਬੈਠੇ ਹੀ ਗੱਲਾਂ ਕਰਦਿਆਂ ਕਰਦਿਆਂ ਵੀ ਕਹਿੰਦੇ ਜ਼ਮੀਨ ਹੈਗੀ ਆ, ਅਸੀਂ ਰਾਜਸਥਾਨ ਜ਼ਮੀਨ ਲੈਣੀ ਹੈ। ਸਾਡਾ ਪਿਛੋਕੜ ਹੈਗਾ ਜੀ ਭੰਗਾਲਾ ਪਿੰਡ ਅਬੋਹਰ ਕੋਲੇ ਜੀ।
ਹੂੰ ਹੋਰ ਪੰਘਾਲਾ ਦਾ, ਪੰਘਾਲਾ ਪਿੰਡ ਆ ਜਿਹੜਾ ਆਪਣਾ, ਕਿਹੜੀ ਰੋਡ ਤੇ ਪੈਂਦਾ ਜੀ ਇਹ?
ਇਹ ਅਬੋਹਰ ਮਲੋਟ ਰੋਡ 'ਤੇ ਬੱਲੂਆਣੇ ਤੋਂ ਤਿੰਨ ਕੁ ਕਿਲੋਮੀਟਰ ਸਾਈਡ 'ਚ ਰਹਿ ਜਾਂਦਾ।
ਮਲੋਟ ਤੇ। ਠੀਕ ਹੈ ਜੀ।
ਅਤੇ ਇਸ ਵਿੱਚ ਫਿਰ ਉਹ ਵੇਖਦਿਆਂ ਗੱਲਾਂ ਕਰਦਿਆਂ ਕਰਦਿਆਂ ਕਹਿੰਦੇ ਵੀ ਅਸੀਂ ਜ਼ਮੀਨ ਲੈਣੀ ਹੈ ਰਾਜਸਥਾਨ ਦੇ ਵਿੱਚ। ਸ਼ੁਰੂਆਤ ਦੇ ਵਿੱਚ ਇੱਥੇ ਪੰਜਾਹ ਕਿੱਲਿਆਂ ਦਾ ਸੌਦਾ ਕੀਤਾ ਬਿਨਾਂ ਦੇਖੇ, ਕੋਈ ਗੇੜਾ ਨਹੀਂ ਮਾਰਿਆ, ਕੋਈ ਜ਼ਮੀਨ ਨਹੀਂ ਦੇਖੀ।
ਕੋਈ ਗੇੜਾ ਨਹੀਂ ਮਾਰਿਆ, ਕੋਈ ਦੇਖਿਆ ਨਹੀਂ ਵੀ।
ਬਸ ਇੱਕ ਪੁੱਛ ਲਿਆ, ਭਾਈ ਰਾਹ ਲੱਗਦਾ ਖਾਲਾ ਹੈਗਾ? ਉਹ ਕਹਿੰਦੇ ਭਾਈ ਖਾਲੇ ਤੋਂ ਅੱਧੀ ਇੱਧਰ ਹੈ, ਅੱਧੀ ਦੂਜੇ ਪਾਸੇ ਹੈ।
ਦੂਜੇ ਪਾਸੇ ਆ। ਠੀਕ
ਬਸ ਉਹਨਾਂ ਨਾਲ ਬੈਠ ਕੇ ਡੀਲ ਕਰ ਲਈ। ਅਤੇ ਉਹਨਾਂ ਟਾਈਮਾਂ ਦੇ ਵਿੱਚ ਇੱਥੇ ਕੱਚੇ ਖਾਲੇ ਹੁੰਦੇ ਸੀ, ਕੱਚੀਆਂ ਨਹਿਰਾਂ ਸੀਗੀਆਂ।
ਠੀਕ ਹੈ ਜੀ।
ਉਹਨਾਂ ਟਾਈਮਾਂ 'ਚ ਬਹੁਤ ਮੁਸ਼ਕਲ ਹਾਲਾਤ ਸੀਗੇ, ਕਿਉਂਕਿ ਇੱਥੇ
ਉਦੋਂ ਕਿੰਨੇ ਦਾ ਸੌਦਾ ਹੋਇਆ ਸੀਗਾ, ਜ਼ਿਆਦਾ ਕੁਛ ਜੀ?
ਉਦੋਂ ਲਗਭਗ ਮੇਰੇ ਖਿਆਲ ਦੇ ਵਿੱਚ ਇਹ ਪੰਦਰਾਂ ਕੁ ਸੌ ਰੁਪਈਆ ਨੂੰ ਵਿੱਘਾ ਦਾ ਸੌਦਾ ਹੋਇਆ ਸੀਗਾ, ਪੰਜ ਕਨਾਲਾਂ ਦਾ ਵਿੱਘਾ ਜੀ।
ਵਿੱਘਾ ਇੱਥੇ ਪੰਜ ਕਨਾਲਾਂ ਦਾ ਕਹਿੰਦੇ। ਠੀਕ ਹੈ, ਦੋ ਮਰੱਬੇ ਲੈ ਲਏ।
ਦੋ ਮਰਬੇ ਸ਼ੁਰੂਆਤ 'ਚ ਲਏ ਸੀ, ਇੱਕ ਮਰਬਾ ਫਿਰ ਉਸ ਤੋਂ ਕੁਝ ਸਾਲ ਬਾਅਦ ਇਹਦੇ ਨਾਲ ਲੱਗਵਾਂ ਹੀ ਲੈ ਲਿਆ ਸੀਗਾ।
ਠੀਕ ਹੈ,
ਉਸ ਤੋਂ ਬਾਅਦ 'ਚ ਫਿਰ ਐਂ ਵੱਧਦਿਆਂ ਵੱਧਦਿਆਂ ਫਿਰ ਪੰਦਰਾਂ ਕਿੱਲਿਆਂ ਦਾ ਸੌਦਾ ਹੋ ਗਿਆ। ਇਸ ਟਾਈਮ ਵਧੀਆ ਪੋਜੀਸ਼ਨ 'ਚ ਹੈ, ਹਰਾ ਭਰਾ।
ਠੀਕ ਹੈ। ਉਦੋਂ ਕੀ ਕੰਡੀਸ਼ਨ ਸੀਗੀ ਜਦੋਂ ਆ ਕੇ ਦੇਖਿਆ ਉਹਨਾਂ ਨੇ ਜੀ?
ਉਦੋਂ ਤਾਂ ਜੀ ਇੱਥੇ ਬਹੁਤ ਮਾੜੀ ਕੰਡੀਸ਼ਨ ਸੀ ਵੀ ਇੱਥੋਂ ਪੱਚੀ ਕਿਲੋਮੀਟਰ ਦੂਰ ਅਨੂਪਗੜ੍ਹ ਪੈਂਦਾ ਜੀ।
ਠੀਕ ਹੈ,
ਜੋ ਵੀ ਰਾਸ਼ਨ ਪਾਣੀ ਹੈ ਜਾਂ ਕੋਈ ਆਟਾ ਪਿਹਾਉਣਾ, ਸਭ ਅਨੂਪਗੜ੍ਹ ਤੋਂ ਹੀ ਜਾਣਾ ਪੈਂਦਾ ਸੀ, ਪੱਚੀ ਕਿਲੋਮੀਟਰ ਜਾਣਾ ਪੈਂਦਾ।
ਪੱਚੀ ਕਿਲੋਮੀਟਰ। ਰਾਹ ਪੱਕਾ ਸੀ ਕਿ ਕੱਚਾ ਸੀ ਮਾਮਾ ਜੀ ਉਦੋਂ?
ਰਸਤੇ ਤਾਂ ਜੀ ਉਦੋਂ ਥੋੜ੍ਹੀ ਬਹੁਤ ਸੜਕਾਂ ਜੀਆਂ ਨੋਰਮਲ ਜਿਹੀ ਸੀਗੀਆਂ, ਟੁੱਟੀਆਂ ਫੁੱਟੀਆਂ, ਬਸ ਇੱਕ ਦੋ ਬੱਸਾਂ ਆਉਂਦੀਆਂ ਸੀਗੀਆਂ।
ਠੀਕ ਹੈ।
ਅਤੇ ਇੱਥੇ ਤਾਂ ਕੁਛ ਵੀ ਨਹੀਂ ਸੀਗਾ, ਘੜਸਾਣਾ ਮੰਡੀ ਦੇ ਵਿੱਚ ਨਾਮੋ ਨਿਸ਼ਾਨ ਤੱਕ ਵੀ ਨਹੀਂ ਸੀਗਾ।
ਉਦੋਂ ਮੈਨੂੰ ਪਤਾ ਅਨੂਪਗੜ੍ਹ ਵੀ ਐਡੀ ਤਰੱਕੀ ਨਹੀਂ ਕਰੀ ਸੀ ਹੋਣੀ ਜਿਵੇਂ ਹੁਣ ਹਨਾ, ਪੂਰਾ ਤਗੜਾ।
ਬਸ ਇੱਕ ਛੋਟਾ ਜਿਹਾ ਇੱਕ ਜ ਮੰਨ ਕੇ ਚੱਲੋ ਵੀ ਇੱਕ ਛੋਟੇ ਜਿਹੇ ਪਿੰਡਾਂ ਵਰਗਾ ਮਾਹੌਲ ਜਿਹਾ ਹੀ ਸੀਗਾ ਅਨੂਪਗੜ੍ਹ ਦਾ ਵੀ, ਜੋ ਕਿ ਅੱਜ ਬਹੁਤ ਹੀ ਵੱਡਾ।
ਠੀਕ ਹੈ। ਮੰਨ ਲਓ ਚੱਕੀਆਂ ਚੁੱਕੀਆਂ ਸੀਗੀਆਂ, ਮਾੜਾ ਮੋਟਾ ਕੋਲੂ ਸੀ ਤੇ ਮਾੜਾ ਮੋਟਾ ਸਮਾਨ ਮਿਲ ਜਾਂਦਾ ਸੀ ਆਪਾਂ ਨੂੰ ਹਨਾ
ਹਾਂਜੀ, ਬਸ ਵੀ ਆ ਰੋਜ਼ਮੱਰਾ ਦੀ ਜ਼ਿੰਦਗੀ ਪਾਸ ਕਰਨ ਵਾਸਤੇ ਉੱਥੇ ਸੀਗਾ। ਸ਼ੁਰੂਆਤ ਦੇ ਵਿੱਚ ਬਜ਼ੁਰਗ ਦੱਸਦੇ ਜੀ ਕਿ ਮੰਡੀ ਜਿਹੜੀ ਵੇਚਣ ਦਾ, ਫਸਲ ਵੇਚਣ ਦਾ ਸਿਸਟਮ ਵੀ ਉੱਥੇ ਅਨੂਪਗੜ੍ਹ ਲੈ ਕੇ ਜਾਣੀ ਪੈਂਦੀ ਸੀਗੀ, ਇੱਥੋਂ ਅਨੂਪਗੜ੍ਹ।
ਇੱਥੋਂ।
ਇਸ ਤੋਂ ਵੀ ਅੱਗੇ ਸੌ ਸੌ ਕਿਲੋਮੀਟਰ ਤੱਕ ਵੀ ਉਹ ਏਰੀਆ ਸਾਰਾ ਅਨੂਪਗੜ੍ਹ, ਕੋਈ ਵੀ ਏਜੰਸੀ ਹੁੰਦੀ ਸੀ ਜਿਹੜੀ ਉਹਨੂੰ ਵੇਚਣ ਜਾਂਦੇ ਸੀਗੇ।
ਠੀਕ ਹੈ।
ਅਤੇ ਉਹ ਹੌਲੀ ਹੌਲੀ ਉੱਨੀ ਸੌ ਚੁਹੱਤਰ ਪਝੱਤਰ ਤੋਂ ਬਾਅਦ ਬਾਅਦ ਫਿਰ ਇਹ ਛਿਹੱਤਰ ਦੇ ਵਿੱਚ ਆ ਕੇ ਪੱਕੇ ਖਾਲੇ ਬਣ ਗਏ ਆ ਸਾਡੇ ਜਿਹੜੇ ਆ ਹੁਣ ਬਹੁਤ ਵਧੀਆ ਛਿਹੱਤਰ ਦੇ ਬਣੇ ਹੋਏ।
ਠੀਕ ਹੈ। ਇਹ ਵੀ ਜਿਵੇਂ ਪੰਜਾਬ 'ਚ ਸਾਡੇ ਕੱਸੀਆਂ ਹੁੰਦੀਆਂ ਹਨਾ, ਉਵੇਂ ਬਣਿਆ ਤੁਹਾਡੇ ਵੱਡੇ ਖਾਲੇ ਹਨਾ।
ਹਾਂਜੀ, ਇਹ ਟੇਪਰ ਖਾਲੇ ਬਣੇ ਹੋਏ ਆ, ਬਹੁਤ ਵਧੀਆ ਖਾਲੇ ਬਣੇ ਆ, ਕਿਉਂਕਿ ਉੱਨੀ ਸੌ ਛਿਹੱਤਰ ਸਤੱਤਰ ਦੇ ਬਣੇ ਹੋਏ ਆ ਅਤੇ ਹਜੇ ਤੱਕ ਨਹੀਂ ਵਧੀਆ ਚੱਲੀ ਜਾਂਦੇ, ਹਜੇ ਵੀ ਕੋਈ ਸਮੱਸਿਆ ਹੈ ਨਹੀਂ ਗੀ ਇਹਨਾਂ ਨੂੰ ਖਾਲਾਂ ਨੂੰ
ਠੀਕ ਹੈ। ਹਜੇ ਨਹੀਂ ਟੁੱਟੇ ਹੈਗੇ। ਮੰਨ ਲਓ ਪਾਣ ਵਾਹਣ ਪੱਧਰੇ ਸਾਡੇ ਪੰਜਾਬ ਵਾਲੇ ਹਨਾ, ਤੇ ਉਦੋਂ ਵੀ ਐਂ ਸੀਗੇ ਕਿ ਉਦੋਂ ਕੋਈ ਫਰਕ ਸੀਗਾ, ਟਿੱਬੇ ਟੁੱਬੇ ਸੀਗੇ?
ਜੀ। ਨਹੀਂ, ਉਦੋਂ ਵਾਹਣ ਬਹੁਤ ਉੱਚੇ ਨੀਵੇਂ ਸੀ, ਕਿਤੇ ਤਾਂ ਪੱਕੇ ਤਾਲ ਸੀਗੇ ਜਿੱਥੇ ਪਾਣੀ ਸੁੱਕਦਾ ਨਹੀਂ ਸੀਗਾ, ਅਤੇ ਵਿੱਚ ਵਿੱਚ ਕਿਤੇ ਟਿੱਬੇ ਸੀ, ਉੱਚੇ ਸੀ, ਨੀਵੇਂ ਸੀਗੇ।
ਠੀਕ ਹੈ ਜੀ। ਹਾਂਜੀ।
ਫਿਰ ਬਜ਼ੁਰਗਾਂ ਨੇ ਆ ਕੇ ਜਿਵੇਂ ਵੀ ਉਸ ਟਾਈਮ ਦੇ ਸਾਧਨ ਸੀਗੇ, ਉਹਨਾਂ ਨੇ ਹੌਲੀ ਹੌਲੀ ਇਹਨਾਂ ਨੂੰ ਪੱਧਰ ਕਰਨੇ ਸ਼ੁਰੂ ਕੀਤੇ। ਜਿੱਥੇ ਰੇਤਾ ਸੀਗਾ ਉੱਥੋਂ ਚੱਕ ਕੇ ਪੱਕੇ ਵਾਹਣਾਂ ਵਾਲੇ ਪਾਸੇ ਆਏ।
ਮਤਲਬ ਮਿਹਨਤ ਫੁੱਲ ਕਰਨੀ ਪਈ।
ਹਾਂਜੀ, ਉਹਨਾਂ ਨੂੰ ਕੁਛ ਸੁਧਾਰੇ ਵਾਹਣ, ਫਿਰ ਕੁਛ ਜਿਵੇਂ ਜਿਵੇਂ ਅੱਗੇ ਸਮਾਂ ਬਦਲਿਆ, ਅੱਗੇ ਸਾਡੀ ਪੀੜ੍ਹੀ ਤੱਕ ਪਹੁੰਚਿਆ, ਫਿਰ ਸਾਧਨ ਵੱਧ ਗਏ ਆ, ਟਰੈਕਟਰ ਵੱਧ ਗਏ ਆ।
ਪਹਿਲਾ ਟਰੈਕਟਰ ਕਿਹੜਾ ਲਿਆ ਜੀ ਇੱਥੇ ਆ ਕੇ ਤੁਸੀਂ?
ਪਹਿਲਾ ਟਰੈਕਟਰ ਜੀ ਸੈਂਤੀ ਸਕਾਊਟ ਲਿਆ ਸੀਗਾ ਜੀ, ਜਿਹੜਾ ਕਿ ਬਹੁਤ ਹੀ ਪੁਰਾਤਨ ਆ, ਹੁਣ ਤਾਂ ਅੱਜ ਕੱਲ੍ਹ ਕਿਤੇ ਇੱਥੇ ਆਉਂਦਾ ਨਹੀਂ ਗਾ।
ਠੀਕ ਹੈ। ਇੱਥੇ ਆਉਂਦੇ ਮਿਲਦੇ ਨੇ। ਹੂੰ, ਉਹਦੇ ਨਾਲ ਸਾਰਾ ਕੁਝ ਕਰਿਆ ਹਨਾ ਇਹ
ਉਹਦੇ ਨਾਲ ਜਿੰਨਾ ਕੁ ਵੀ ਹੋਇਆ ਇਹਨਾਂ ਤੋਂ ਬਜ਼ੁਰਗਾਂ ਤੋਂ ਕੀਤਾ। ਫਿਰ ਉਸ ਤੋਂ ਬਾਅਦ ਦੇ ਵਿੱਚ ਹੌਲੀ ਹੌਲੀ ਜਿਵੇਂ ਜਿਵੇਂ ਸੁਧਾਰ ਕਰਦੇ ਗਏ, ਹੁਣ ਤਾਂ ਲਗਭਗ ਸਾਰੇ ਵਾਹਣ ਕੰਪਿਊਟਰ ਹੈ।
ਫਿਰ ਤਾਂ। ਠੀਕ ਹੈ, ਸਾਰੇ ਆਪਣੇ ਪੰਜਾਬ ਵਾਲਾ ਹਿਸਾਬ ਜਨਤਾ ਨਾ।
ਹਾਂ, ਪੰਜਾਬ ਵਾਲਾ ਜੀ। ਇੱਥੇ ਹੁਣ ਦਸ ਦਸ ਕੁਇੰਟਲ ਵਿੱਘੇ ਚੋਂ ਨਰਮਾ ਨਿਕਲਿਆ ਹੁੰਦਾ ਪੰਜ ਕਨਾਲਾਂ 'ਚ, ਸਾਡਾ ਆਪਦਾ ਖੁਦ ਦਾ ਕੱਢਿਆ ਹੋਇਆ।
ਠੀਕ ਹੈ। ਠੀਕ ਹੈ।
ਹੁਣ ਐਤਕੀ ਤਾਂ ਚਲੋ ਥੋੜ੍ਹਾ ਜਿਹਾ ਸਮਾਂ ਠੀਕ ਸੀਗਾ ਵੀ ਪਹਿਲਾਂ ਗਰਮੀ ਜ਼ਿਆਦਾ ਪੈਣ ਕਰਕੇ ਨਰਮੇ ਥੋੜ੍ਹੇ ਵਿਰਲੇ ਰਹਿ ਗਏ ਸੀਗੇ, ਤਕਰੀਬਨ ਪੰਦਰਾਂ ਮਣ ਨਰਮਾ ਐਤਕੀ ਵੀ ਨਿਕਲ ਗਿਆ।
ਠੀਕ ਹੈ। ਤੇ ਸਰ੍ਹੋਂ ਦਾ ਵੀ ਵਧੀਆ ਝਾੜ?
ਹਾਂ, ਸਰ੍ਹੋਂ ਦਾ ਬਹੁਤ ਵਧੀਆ ਜੀ, ਸਰ੍ਹੋਂ ਛੇ ਛੇ ਕੁਆਂਟਲ, ਸੱਤ ਸੱਤ ਕੁਆਂਟਲ ਨਿਕਲ ਆਉਂਦੀ ਹੈ ਪੰਜ ਕਨਾਲਾਂ ਦੇ ਵਿੱਘੇ 'ਚੋਂ।
ਠੀਕ ਹੈ। ਕੁਆਲਿਟੀ ਵੀ ਚੰਗੀ ਹੁੰਦੀ ਸਰ੍ਹੋਂ ਦੀ ਨਾ।
ਕੁਆਲਿਟੀ ਬਹੁਤ ਵਧੀਆ ਹੁੰਦੀ ਹੈ, ਤਕਰੀਬਨ ਸਾਡੇ ਚਾਲੀ ਤੋਂ ਉੱਪਰ ਉੱਪਰ ਹੀ ਚਾਲੀ ਬਿਆਲੀ ਪਰਸੈਂਟ ਤੇਲ ਦੀ ਮਾਤਰਾ ਹੁੰਦੀ ਹੈ ਇੱਥੇ ਸਭ ਤੋਂ ਜ਼ਿਆਦਾ।
ਹੁਣ ਦੋ ਫਸਲਾਂ ਹੋ ਜਾਂਦੀਆਂ ਸਾਲ 'ਚ ਕਿ ਇੱਕ ਹੀ ਲੈਂਦੇ ਆ ਜੀ?
ਫਸਲਾਂ ਤਾਂ ਜੀ ਪਾਣੀ ਜੇ ਹੋਣ ਤਾਂ ਫਸਲਾਂ ਤਾਂ ਭਾਵੇਂ ਅਸੀਂ ਤਿੰਨ ਲੈ ਲਈਏ, ਸਮੱਸਿਆ ਪਾਣੀ 'ਤੇ ਆ ਜਾਂਦੀ ਹੈ, ਫਿਰ ਸਾਨੂੰ ਦੋ ਹੀ ਫਸਲਾਂ 'ਤੇ ਡਿਪੈਂਡ ਕਰਨਾ ਪੈਂਦਾ।
ਠੀਕ ਹੈ। ਠੀਕ ਹੈ।
ਜਿਵੇਂ ਹੁਣ ਅਸੀਂ ਨਰਮੇ ਦੇ ਨਾਲ ਘੱਟ ਪਾਣੀ ਵਾਲੀ ਖੇਤੀ ਮੂੰਗੀ ਹੈ।
ਠੀਕ ਹੈ। ਅੱਧਾ ਵਾਹਣ ਉਹ ਕਰ ਲੈਂਦੇ ਆ।
ਹਾਂ, ਵਿੱਚ ਮੂੰਗੀ ਦੀ ਬਜਾਂਦ ਹੋ ਜਾਂਦੀ ਹੈ, ਕਿਉਂਕਿ ਮੂੰਗੀ ਸੱਠ ਕੁ ਦਿਨਾਂ ਦੀ ਖੇਤੀ ਹੈ, ਸੱਠ ਤੋਂ ਸੱਤਰ ਦਿਨਾਂ ਦੀ।
ਠੀਕ ਹੈ।
ਅਤੇ ਉਸ ਤੋਂ ਬਾਅਦ ਦੇ ਵਿੱਚ ਜਿਵੇਂ ਹੁਣ ਸਰ੍ਹੋਂ ਹੈ, ਸਰ੍ਹੋਂ ਨੂੰ ਵੀ ਦੋ ਲੱਗ ਜਾਣ ਤਾਂ ਹੋ ਜਾਂਦੀ ਹੈ, ਤਿੰਨ ਲੱਗ ਜਾਣ ਤਾਂ ਬਹੁਤ ਬੰਪਰ, ਛੇ ਦਾ ਛੇ ਸੱਤ ਕੁਇੰਟਲ ਅੱਠ ਕੁਇੰਟਲ ਤਾਈਂ ਵੀ ਝਾੜ ਦੇ ਜਾਂਦੀਆਂ।
ਫੇਰ ਤਾਂ ਪੂਰਾ ਹੀ ਤਗੜਾ। ਇਹ ਕਿਹੜਾ ਬੀਜ ਲਾਇਆ ਜੀ, ਹਾਈਬ੍ਰਿਡ ਹੈ ਕਿ ਦੇਸੀ ਹੈ ਜੀ?
ਇਹ ਹਾਈਬ੍ਰਿਡ ਵੀ ਹੈ, ਇੱਧਰ ਤਾਂ ਆਪਣੇ ਹਾਈਬ੍ਰਿਡ ਹੈ ਸ਼੍ਰੀ ਰਾਮ ਦਾ ਸੋਲਾਂ ਛਿਆਹਠ ਹੈ।
ਹਾਂਜੀ,
ਇਹ ਨੋਨ ਹਾਈਬ੍ਰਿਡ ਹੈ, ਦੇਸੀ ਹੈ, ਸ਼੍ਰੀ ਰਾਮ ਦਾ ਹੀ ਇਹ ਵੀ ਬੀ ਹੈ, ਇਹ ਨੋਨ ਹਾਈਬ੍ਰਿਡ ਹੈ।
ਠੀਕ ਹੈ ਜੀ। ਤੇ ਵਾਹਣ ਮੈਂ ਇੱਥੇ ਦੇਖਿਆ ਇੱਕ ਮਾਮਾ, ਜਿਹੜੇ ਹਲ ਪਏ ਨਾ ਤੁਹਾਡੇ ਇੱਥੇ ਚੁੰਝੂ ਕੇ ਤੋਤੇ ਕਿਹੜੇ ਮਾਰਦੇ ਤੁਸੀਂ ਜ਼ਿਆਦੇ ਇੱਥੇ? ਮੰਨ ਲਓ ਡਲੇ ਬਹੁਤ ਪੜਦੇ ਤੁਸੀਂ ਰਾਜਸਥਾਨ।
ਅਸੀਂ ਉਹ ਜਿਹੜੇ ਸੱਬਲਾਂ ਵਾਲੇ ਹਲ ਆ ਜੀ, ਉਹ ਤੋਤੇ ਹਲ ਬੋਲਦੇ ਹਾਂ।
ਠੀਕ ਹੈ। ਇਹ ਸਾਲ ਤੋਂ ਪੱਟਣਾ ਹੀ ਹੁੰਦਾ ਵਾਹਣ ਜੀ?
ਜਿੰਨਾ ਵੀ ਵਾਹਣ ਅਸੀਂ ਸਰ੍ਹੋਂ ਵਾਸਤੇ ਰੱਖਣਾ, ਉਹਨੂੰ ਵਾਹ ਕੇ ਚੰਗੀ ਤਰ੍ਹਾਂ ਸਵਾਰ ਕੇ, ਹੁਣ ਜਿਹੜੀ ਬਿਜਾਂਦ ਕਰਨੀ ਆ ਉਹਦੇ 'ਚ ਹੁਣ ਜਿਵੇਂ ਹੁਣ ਮੀਂਹ ਪੈ ਜਾਣਾ, ਮੂੰਗੀ ਦੀ ਬਿਜਾਂਦ ਆ ਜਿਹੜੀ ਇਹ ਤਕਰੀਬਨ ਜੁਲਾਈ ਦੇ ਜੂਨ ਦੇ ਲਾਸਟ ਜਾਂ ਜੁਲਾਈ 'ਚ ਬਿਜਾਂਦ ਹੁੰਦੀ ਹੈ।
ਹੂੰ ਹੂੰ
ਹੁਣ ਜਿਵੇਂ ਫਸਲ ਆਪਣੇ ਵੱਢੀ ਤੋਂ ਬਾਅਦ ਮੀਂਹ ਪੈ ਗਿਆ ਤਾਂ ਅਸੀਂ ਇਹਨਾਂ ਹਲਾਂ ਨਾਲ ਵਾਹ ਦੇਣੀ ਹੈ ਸਾਰੀ ਜ਼ਮੀਨ, ਕਿਉਂਕਿ ਫਰਕ ਪੈਂਦਾ ਪੂਰਾ।
ਠੀਕ ਹੈ। ਉਹਦੇ ਨਾਲ ਫਰਕ ਪੈਂਦਾ ਵਾਹਣ ਨੂੰ ਫਿਰ?
ਜਦੋਂ ਡੂੰਘਾ ਸੱਬਲਾਂ ਵਾਲੇ ਹਲਾਂ ਨਾਲ ਡੂੰਘੇ ਵਗ ਜਾਂਦੇ ਆ ਵਾਹਣ, ਗਿੱਲ ਵੀ ਜ਼ਿਆਦਾ ਰੱਖਦੇ ਆ ਵਾਹਣ।
ਠੀਕ ਹੈ।
ਹੁਣ ਜਿਵੇਂ
ਪਹਿਲਾਂ ਤਾਂ ਇੱਥੇ ਤੁਸੀਂ ਰੇਹ ਸਪਰੇਅ ਦੀ ਵੀ ਨਹੀਂ ਵਰਤੋਂ, ਤੇ ਹੁਣ ਜਿਵੇਂ ਮੰਨ ਲਾ ਵਿਗਿਆਨ ਨੇ ਤਰੱਕੀ ਕਰੀ ਆ, ਹੁਣ ਕੀ ਰੇਹ ਸਪਰੇਅ ਪਾਉਣੇ ਆ? ਜਿਵੇਂ ਮੰਨ ਲਾ ਆਪਾਂ ਇੱਕ ਕਿੱਲੇ ਦੀ ਸਰੋਂ ਦੀ ਲਾ ਲਈਏ, ਪੰਜ ਕਨਾਲਾਂ ਦਾ ਇੱਥੇ ਤੁਹਾਡੇ, ਤੇ ਕੀ ਕੁਛ ਪਾਉਣੇ ਆ ਜਮਾਂ ਸਟਾਰਟਿੰਗ ਤੋਂ ਲੈ ਕੇ?
ਜੀ ਸਟਾਰਟਿੰਗ ਤੋਂ ਸਾਡੇ ਬਾਹਲਾ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ ਖਾਦਾਂ ਦੀ, ਹਜੇ ਵੀ ਸਾਡੇ ਵਾਹਣਾਂ ਦੇ ਵਿੱਚ ਤਾਕਤ ਬਹੁਤ ਹੈ।
ਤਾਕਤ ਹੈਗੀ
ਜ਼ਿਆਦਾਤਰ ਤਾਂ ਅਸੀਂ ਰੂੜੀ ਦੀ ਖਾਦ ਹੈ ਜਿਹੜੀ ਬਦਲ ਬਦਲ ਕੇ, ਜਿਵੇਂ ਇੱਕ ਪਾਤੀ ਹੈ ਪੰਜ ਚਾਰ ਕਿੱਲੇ ਵਾਹਣ 'ਚ ਐਤਕੀ ਪਾਤੀ ਹੈ, ਅੱਗੇ ਪਾਤੀ ਰੂਟੀਨ ਪਾਤਾ, ਇਸ ਤਰੀਕੇ ਚੱਲਦਾ ਰਹਿੰਦਾ।
ਗਾਂਹ ਨੂੰ ਪਾਤੀ, ਮੰਨ ਲਓ ਦੂਜੇ ਤੀਜੇ ਸਾਲ ਪਾਉਣੀ ਪਾਉਣੀ ਹੈ ਇੱਕ ਉਹਨੂੰ ਵਾਹਣ ਨੂੰ ਵਾਰੀ ਨਾ ਆਈ ਜਾਂਦੇ ਆ।
ਹਾਂ ਵੀ ਜਿੰਨਾ ਬਣ ਜਾਂਦਾ, ਹਾਂ ਰੂਟੀਨ ਬਣ ਜਾਂਦਾ, ਕਿਉਂਕਿ ਇੱਕ ਵਾਰੀ ਪਾਏ ਬਾਅਦ ਚਾਰ ਪੰਜ ਸਾਲ ਵਾਹਣ ਵਧੀਆ ਫਸਲ ਦਿੰਦਾ।
ਠੀਕ ਹੈ।
ਅਤੇ ਸਰ੍ਹੋਂ ਦੇ ਵਿੱਚ ਗੱਲ ਕਰੀਏ ਤਾਂ ਨੋਰਮਲ ਗੱਟੇ ਤੋਂ ਘੱਟ ਘੱਟ ਯੂਰੀਆ ਹੁੰਦੀ ਹੈ, ਚਾਲੀ ਕੁ ਕਿੱਲੋ ਯੂਰੀਆ ਪੈਂਦੀ ਹੈ ਅਤੇ ਦਸ ਕੁ ਕਿੱਲੋ ਡੀ ਏ ਪੀ ਪੈਂਦੀ ਹੈ।
ਹੂੰ ਠੀਕ ਹੈ।
ਬਾਕੀ ਇਹਦੇ ਵਿੱਚ ਸਲਫਰ ਵਗੈਰਾ ਪਾ ਦਿੰਦੇ ਹਾਂ, ਉਹਦੇ ਨਾਲ ਇਹਨੂੰ ਪਾਲੇ ਪਾਲੇ ਪੂਲੇ ਤੋਂ ਬਚਾਅ ਹੋ ਜਾਂਦਾ।
ਤੇ ਕਣਕ 'ਚ ਕਿੰਨੀ ਪਾਉਣੀ ਜੀ?
ਕਣਕ ਦੇ ਵਿੱਚ ਵੀ ਪੰਜਾਹ ਕਿੱਲੋ ਤੋਂ ਵੱਧ ਯੂਰੀਆ ਨਹੀਂ ਪਾਉਂਦੇ ਅਸੀਂ।
ਤਾਂ ਕਿ ਇੱਥੇ ਅਸੀਂ ਆ ਕੇ ਦਸ ਦਸ ਰੋਟੀਆਂ ਖਾ ਜਾਂਦੇ ਆ, ਤੇ ਮੰਨ ਲਾ ਇਹ ਨੀ ਗਾ ਹਨਾ ਢਿੱਡ ਭਰਿਆ ਭਰਿਆ ਜਾਂ ਆਪਣੇ ਤਾਂ ਹੋਰ ਹੀ ਮੰਨ ਲਓ ਤੇਜ਼ਾਬ ਵਾਲਾ ਹਿਸਾਬ ਜਿਹਾ ਬਣੀ ਜਾਂਦਾ ਹਨਾ, ਇੱਥੇ ਰੋਟੀ ਸਵਾਦ ਵੀ ਹੁੰਦੀ ਆ।
ਵੀਹ ਇੱਥੇ ਨੋਰਮਲ ਹੈ, ਕਣਕ ਦੇ ਵਿੱਚ ਵੀਹ ਕਿੱਲੋ ਤੋਂ ਵੱਧ ਡੀ ਏ ਪੀ ਨਹੀਂ ਅਤੇ ਪੰਜਾਹ ਕਿੱਲੋ ਤੋਂ ਵੱਧ ਯੂਰੀਆ ਨਹੀਂ, ਲਾਸਟ ਹੈ ਗੱਟਾ, ਜ਼ਰੂਰਤ ਹੀ ਨਹੀਂ ਪੈਂਦੀ।
ਬਸ ਗੱਟਾ ਲਾਸਟ ਹੈ। ਸਪਰੇਆਂ ਵੀ ਘੱਟ ਵਾ ਕਰਦੇ ਹੋਵੋਗੇ?
ਸਪਰੇਆਂ ਬਸ ਉਹ ਕੋਈ ਮੌਸਮੀ ਕੋਈ ਤੇਲੇ ਤੂਲੇ ਵਾਲੀ ਸ਼ਿਕਾਇਤ ਹੋ ਜੇ ਤਾਂ ਕਰਦੇ ਹਾਂ, ਨਹੀਂ ਤਾਂ ਅਸੀਂ ਸਾਨੂੰ ਜ਼ਰੂਰਤ ਹੀ ਨਹੀਂ ਪੈਂਦੀ ਕਰਨ ਦੀ।
ਠੀਕ ਹੈ, ਮੌਸਮ ਵਧੀਆ ਹਨਾ ਇੱਥੇ।
ਮੌਸਮ ਦੇ ਅਕੋਰਡਿੰਗ ਹੈ ਵੀ ਜੇ ਕਈ ਵਾਰੀ ਬੱਦਲਵਾਈ ਹੋ ਜਾਂਦੀ ਹੈ ਲਾਸਟ ਪਕਾ ਵੇਲੇ, ਉਦੋਂ ਕੋਈ ਤੇਲੇ ਦੀ ਸਪਰੇਅ ਤਾਂ ਭਾਵੇਂ ਕਰਨੀ ਪਵੇ, ਨਹੀਂ ਤਾਂ ਸਾਨੂੰ ਜ਼ਰੂਰਤ ਹੀ ਨਹੀਂ ਪੈਂਦੀ ਪਹਿਲੀ ਗੱਲ ਤਾਂ ਕਣਕ 'ਤੇ ਕੋਈ ਵੀ ਸਪਰੇਅ ਕਰਨ ਦੀ।
ਠੀਕ ਹੈ। ਤੇ
ਰੇਹਾਂ ਸਪਰੇਆਂ ਤੋਂ ਬਹੁਤ ਬਚਾਅ ਇਹਨਾਂ ਚੀਜ਼ਾਂ ਦਾ।
ਲੈ ਦੋਸਤੋ, ਇਹ ਵੀਡੀਓ ਸੀਗੀ ਹਨਾ ਬਈ ਥੋੜ੍ਹੀ ਜਿਹੀ ਆਪਾਂ ਜਾਣਕਾਰੀ ਵੀ ਕਿਵੇਂ ਮਿਹਨਤ, ਕੋਈ ਵੀ ਬਈ ਕੰਮ ਸੌਖਾ ਨਹੀਂ। ਹੁਣ ਇਹਨਾਂ ਕੋਲ ਪੈਲੀਆਂ ਆਪਣੇ ਨਾਲੋਂ ਦੁੱਗਣੀਆਂ ਤਿੱਗਣੀਆਂ ਪੰਜਾਬ ਨਾਲ ਹਨਾ। ਤੇ ਇੱਕ ਅਗਲੀ ਵੀਡੀਓ ਦੇ ਵਿੱਚ ਆਪਾਂ ਇਹਨਾਂ ਨਾਲ ਹੋਰ ਗੱਲਬਾਤ ਕਰਾਂਗੇ ਬਈ ਫਸਲ ਨੂੰ ਸਟੋਰ ਕਿਵੇਂ ਕਰਦੇ ਆ, ਵੇਚਦੇ ਕਿਵੇਂ ਆ, ਤੇ ਰਾਜਸਥਾਨ ਤੇ ਕਰਜ਼ਾ ਕਿਉਂ ਹੈ ਨਹੀਂਗਾ। ਠੀਕ ਆ, ਉਹ ਆਪਾਂ ਅਗਲੀ ਵੀਡੀਓ 'ਚ ਲੈ ਕੇ ਆਵਾਂਗੇ। ਧੰਨਵਾਦ ਜੀ, ਧੰਨਵਾਦ ਜੀ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ।